ਅੱਜ ਅ, ਇਸ ਸਾਕੇਤ ਹਸਪੀਟਲ ਡੀ ਐਡਿਕਸ਼ਨ ਸੈਂਟਰ ਦੇ ਡਾਇਰੈਕਟਰ ਮੈਡਮ ਡਾਕਟਰ ਰਮਿੰਦਰ ਹੋਣਾਂ ਦੇ ਉਪਰਾਲਾ ਸਦਕਾ ਅ, ਅੱਜ ਸਾਉਣ ਭਾਦੋਂ ਦੇ ਜਿਹੜੇ ਪਲਾਂਟੇਸ਼ਨ ਦਾ ਸੀਜ਼ਨ ਹੈ, ਉਹਦੇ 'ਚ ਸੌ ਦੇ ਕਰੀਬ ਵੱਖ-ਵੱਖ ਤਰ੍ਹਾਂ ਦੇ ਫਰੂਟ ਦੇ ਬੂਟੇ ਲਗਾਏ ਨੇ। ਇਹਨਾਂ ਕੋਲ ਚਾਰ ਏਕੜ ਜਗ੍ਹਾ ਹੈ ਔਰ ਉਹਨਾਂ ਦਾ ਇਹ ਦਰੁਸਤ ਇਸਤੇਮਾਲ ਕਰ ਰਹੇ ਨੇ। ਪੰਜਾਬ ਨੂੰ ਫੋਰੈਸਟ ਕਵਰ ਵਧਾਉਣ ਦੀ ਜ਼ਰੂਰਤ ਹੈ ਔਰ ਇਹ ਸੀਜ਼ਨ ਜਿਹੜਾ ਦੋ ਮਹੀਨੇ ਦਾ, ਢਾਈ ਮਹੀਨੇ ਦਾ ਹੁੰਦਾ, ਇਹਦੇ 'ਚ ਬੂਟੇ ਚੰਗੇ ਤਰੀਕੇ ਨਾਲ, ਸੌਖੇ ਤਰੀਕੇ ਨਾਲ ਲੱਗ ਸਕਦੇ ਆ ਔਰ ਸਾਰਿਆਂ ਨੂੰ ਲਗਾਉਣੇ ਚਾਹੀਦੇ ਨੇ। ਮੈਂ ਅਪੀਲ ਕਰਦਾ, ਬੇਨਤੀ ਕਰਦਾ, ਜਿੱਥੇ ਜਿੱਥੇ ਵੀ ਜਗ੍ਹਾ ਕਿਸੇ ਕੋਲ ਹੈਗੀ ਹੈ, ਉੱਥੇ ਫਰੂਟ ਵਾਲੇ, ਗ੍ਰੀਨਰੀ ਵਾਲੇ ਬੂਟੇ ਲਗਾ ਕੇ ਇਸ ਮਹਾ ਉਤਸਵ ਨੂੰ ਮਨਾਉਣ ਔਰ ਇਹ ਮੌਨਸੂਨ ਦਾ, ਸਾਉਣ ਭਾਦੋਂ ਦਾ ਜਿਹੜਾ ਮਹੀਨਾ, ਉਹਦੀ ਵਰਤੋਂ ਕਰਨ।
ਸਰ, ਕਿੰਨੇ ਸਟੂਡੈਂਟ ਲੱਗੇ ਆ ਤੇ ਕਿਸ ਹਿਸਾਬ ਨਾਲ ਲੱਗਿਆ ਵੀ ਪੰਜਾਬ ਦਾ ਲੱਗ ਰਿਹਾ ਕਿ ਅਹ ਇਸ ਆਉਣ ਵਾਲੇ ਸਮੇਂ ਵਿੱਚ ਨਸ਼ਾ ਨੂੰ
ਅਹ ਮੈਂ ਅੱਜ ਜਿਹੜੇ ਪੈਂਤੀ ਚਾਲੀ ਦੇ ਕਰੀਬ ਬੱਚੇ ਉੱਥੇ ਹਾਲ 'ਚ ਬੈਠੇ ਸੀ, ਜਿਨ੍ਹਾਂ ਦੇ ਨਾਲ ਮੁਲਾਕਾਤ ਕੀਤੀ, ਹਰ ਇੱਕ ਨੂੰ ਮੈਂ ਮਿਲਿਆ। ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਚੋਂ ਨੇ, ਪਟਿਆਲੇ ਤੋਂ ਵੀ ਨੇ ਔਰ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੂੰ ਮੈਂ ਆਪਣੀ ਜ਼ਿੰਦਗੀ ਦੀ ਇੱਕ ਕਹਾਣੀ ਦੱਸ ਕੇ ਦੱਸਿਆ ਕਿ ਕਿਵੇਂ ਨਸ਼ਾ ਨਸ਼ਾ ਰਹਿਤ ਰਹਿ ਕੇ ਔਰ ਇਸ ਬਿਮਾਰੀ ਤੋਂ ਨਿਜਾਤ ਪਾ ਕੇ ਉਹ ਤਰੱਕੀ ਕਰ ਸਕਦੇ ਨੇ। ਉਹਨਾਂ ਨੂੰ ਸਲਾਹ ਵੀ ਦਿੱਤੀ ਹੈ, ਉਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ, ਉਹਨਾਂ ਨਾਲ ਇੱਕ ਕਸਮ ਵੀ ਖਾਈ ਹੈ ਸਾਰਿਆਂ ਨੇ ਕਿ ਉਹ ਨਸ਼ਾ ਦੀ ਇਸ ਨਸ਼ੇ ਦੀ ਬਿਮਾਰੀ ਤੋਂ ਨਿਜਾਤ ਪਾਉਣਗੇ ਆਪਣੇ ਪਰਿਵਾਰ ਦੀ ਤਰੱਕੀ ਵਾਸਤੇ ਔਰ ਗਾਂਹ ਹੋਰਨਾਂ ਵਾਸਤੇ ਵੀ ਇਸ ਗੱਲ ਨਾਲ ਜੋੜਨਗੇ। ਮੈਂ ਇਹ ਵੀ ਖੁਸ਼ੀ ਹੁੰਦੀ ਹੈ ਦੱਸਦਿਆਂ ਕਿ ਮੈਂ ਸਭ ਤੋਂ ਪਹਿਲਾਂ ਜਦੋਂ ਐਸਐਸਪੀ ਬਰਨਾਲਾ ਦੋ ਹਜ਼ਾਰ ਦੋ ਤਿੰਨ ਦੇ ਵਿੱਚ ਸੀਗਾ, ਮੈਂ ਉੱਥੇ ਬਹੁਤ ਸ- ਜਨਤਾ ਦੇ ਸਹਿਯੋਗ ਨਾਲ ਨਸ਼ਿਆਂ ਦੇ ਵਿਰੁੱਧ ਬਹੁਤ ਅਹ, ਵਧੀਆ ਕਾਰਵਾਈ ਕੀਤੀ ਸੀ ਔਰ ਜਿਹੜੇ ਧਨਾਢ ਨਸ਼ਾ ਵੇਚਣ ਸ਼ਾਮਲ ਸੀ, ਉਹਨਾਂ ਨੂੰ ਵੀ ਫੜਿਆ ਸੀ। ਪਰ ਹੁਣ ਮੈਂ ਪੋਲੀਟੀਸ਼ੀਅਨ ਹਾਂ, ਮੈਂ ਲੋਕ ਸੇਵਾ ਕਰਨਾ ਚਾਹੁੰਦਾ, ਜੋ ਮੈਂ ਜ਼ਿੰਦਗੀ 'ਚ ਸਿੱਖਿਆ ਉਹ ਦੇਣਾ ਚਾਹੁੰਦਾ। ਉਹ ਸਿੱਖਿਆ 'ਚ ਜੋ ਕੁਛ ਮੈਂ ਸਿੱਖਿਆ, ਉਹ ਵੀ ਇਹਨਾਂ ਲੜਕਿਆਂ ਨੂੰ ਜਿਹੜੇ ਇੱਥੇ ਬੈਠੇ ਨੇ, ਨਸ਼ਾ ਲੈ ਰਹੇ ਨੇ ਔਰ ਨਸ਼ਾ ਤੋਂ ਨਿਜਾਤ ਪਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹ ਸਾਂਝ ਕੀਤੀ।
ਇਹਨਾਂ ਦੀ ਮੈਡਮ ਮਨਚੰਦਾ ਦੀ ਟੀਮ, ਜਿਹੜੇ ਡਾਇਰੈਕਟਰ ਨੇ, ਔਰ ਇਸ ਜਿਹੜੀ ਇੰਸਟੀਚਿਊਟ ਹੈ ਸਾਕੇਤ ਡੀ ਐਡਿਕਸ਼ਨ ਸੈਂਟਰ ਹਸਪੀਟਲ ਦਾ।
Mahinder Kaur, Project Director, Drug Addiction Centre, Saket Hospital, Patiala ਤੋਂ। ਸੋ ਅੱਜ ਸਾਡੇ ਵਿੱਚ ਏਡੀਜੀਪੀ ਸਰ ਸਰਦਾਰ ਗੁਰਿੰਦਰ ਸਿੰਘ ਢਿੱਲੋ ਜੀ ਨੇ, ਜਿਹਦੇ ਉਹਨਾਂ ਦੇ ਮਿਸਿਸ ਨੇ ਸ਼ਿਰਕਤ ਕੀਤੀ ਹੈ, ਤਾਂ ਇੱਥੇ ਆ ਕੇ ਉਹਨਾਂ ਵੱਲੋਂ ਜਿਹੜੇ ਸਾਡੇ ਕੋਲ ਐਡਮਿਟਡ ਪੇਸ਼ੈਂਟ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੂੰ ਪਲੈਜ ਵੀ ਕਰਵਾਈ ਗਈ ਹੈ ਤੇ ਉਹਨਾਂ ਤੋਂ ਇੱਕ ਵਾਅਦਾ ਵੀ ਲਿਆ ਗਿਆ ਹੈ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਨਸ਼ਾ ਮੁਕਤ ਹੋ ਕੇ ਵਧੀਆ ਆਪਣੇ ਪਰਿਵਾਰਾਂ ਦੇ ਵਿੱਚ ਆਪਣਾ ਜੀਵਨ ਜਿਹੜਾ ਬਤੀਤ ਕਰਨਗੇ। ਨਾਲ ਹੀ ਪਲਾਂਟੇਸ਼ਨ ਕੀਤੀ ਗਈ ਹੈ, ਹੰਡਰਡ ਦੇ ਕਰੀਬ ਵੱਖ-ਵੱਖ ਤਰ੍ਹਾਂ ਦੇ ਪਲਾਂਟ ਲਗਾਏ ਗਏ ਨੇ ਤੇ ਜਿਸ ਵਿੱਚ ਅਮਰੂਦ, ਜਾਮੁਨ, ਅੰਬ, ਨਿੰਮ ਤੇ ਤਰਵੈਣੀ ਵਰਗੇ ਜਿਹੜੇ ਦਰਖਤ ਇੱਥੇ ਲਗਾਏ ਗਏ ਨੇ। ਸੋ ਸਰ ਜੀ ਦਾ ਮੈਂ ਇੱਥੇ ਆਉਣ ਤੇ ਬਹੁਤ ਹੀ ਜ਼ਿਆਦਾ ਜਿਹੜਾ ਹੈ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਜਿਹੜੇ ਆਪਣੇ ਬਿਜ਼ੀ ਰੁਝੇਵਿਆਂ ਦੇ ਵਿੱਚ ਆਪਣਾ ਸਮਾਂ ਕੱਢਿਆ ਤੇ ਸਾਡੇ ਇੱਥੇ ਦਾਖਲ ਜਿਹੜੇ ਨਸ਼ਾ ਮੁਕਤ ਹੋਣ ਆਏ ਨੇ, ਉਹਨਾਂ ਨੂੰ ਵੀ ਆਪਣਾ ਆਸ਼ੀਰਵਾਦ ਦਿੱਤਾ ਤੇ ਨਾਲ ਹੀ ਜਿਹੜੇ ਇੱਕ ਬਹੁਤ ਹੀ ਵੱਡਾ ਉਪਰਾਲਾ, ਹੰਡਰਡ ਦੇ ਕਰੀਬ ਜਿਹੜੀ ਹੈ ਪਲਾਂਟੇਸ਼ਨ, ਬਹੁਤ ਵੱਡੀ ਪਲਾਂਟੇਸ਼ਨ ਜਿਹੜੀ ਹੈ ਲੈਵਲ ਦੀ ਇੱਥੇ ਕੀਤੀ ਗਈ ਹੈ ਤੇ ਉਹ ਜਿਹੜੇ ਪਲਾਂਟ ਨੇ ਇੱਥੇ ਆਪ ਖੜੇ ਹੋ ਕੇ ਲਗਵਾ ਕੇ ਉਸ ਤੋਂ ਬਾਅਦ ਹੀ ਅਸੀਂ ਜਿਹੜਾ ਇੱਥੇ ਆਏ ਹਾਂ। ਸੋ ਇਹਨਾਂ ਸਾਰਿਆਂ ਦਾ ਮੈਂ ਇੱਥੇ ਆਉਣ ਤੇ ਧੰਨਵਾਦ ਕਰਦੀ ਹਾਂ, ਸਰ ਦਾ ਵੀ, ਮੈਡਮ ਦਾ ਵੀ। ਸੋ thank you ਜੀ।
ਮੈਮ, ਕਿੰਨੇ ਮਰੀਜ਼ ਹੈਗੇ, ਕਿਸ ਟਾਈਪ ਦੇ ਮਰੀਜ਼ ਹੈ, ਕਿਹੜੇ ਨਸ਼ੇ ਦੇ ਆਦੀ ਹੈ ਮਰੀਜ਼?
ਸਾਡੇ ਕੋਲ ਜਿਹੜਾ ਹੈ ਜੀ ਚੁਰਾਨਵੇਂ ਪਚਾਨਵੇਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਓਪੀਐਮ ਵਾਲੇ ਆਉਂਦੇ ਸੀ ਜਾਂ ਪੋਪੀ ਹਸਕ ਵਾਲੇ ਆਉਂਦੇ ਸੀ, ਪਰ ਅੱਜ ਕੱਲ੍ਹ ਦਾ ਜਿਹੜਾ ਇੱਕ ਸਮਾਂ ਹੈ, ਇਹਦੇ ਵਿੱਚ ਸਮੈਕ, ਚਿੱਟਾ, ਇੰਜੈਕਸ਼ਨ ਦੇ ਪੇਸ਼ੈਂਟ ਨੇ ਤੇ ਜਦੋਂ ਲੈਬ ਟੈਸਟ ਕਰਵਾਏ ਜਾਂਦੇ ਨੇ, ਉਹਦੇ ਵਿੱਚ ਐਚ ਸੀ ਵੀ ਆਉਂਦੇ ਨੇ, ਐਚ I ਵੀ ਵੀ ਆਉਂਦੇ ਨੇ। ਕਾਫੀ ਪਰਿਵਾਰ ਨੇ ਜਿਹੜੇ ਇਸ ਨਾਲ ਪ੍ਰਭਾਵਿਤ ਹੋ ਰਹੇ ਨੇ। ਸੋ ਇਸ ਸਮੈਕ, ਚਿੱਟੇ ਦੇ ਜਿਹੜੇ ਪੇਸ਼ੈਂਟ ਅੱਜ ਕੱਲ੍ਹ ਜਿਹੜੀ ਇਹਨਾਂ ਦੀ ਗਿਣਤੀ ਵਧੀ ਹੈ ਤੇ ਪਹਿਲਾਂ ਜਿਹੜੀ ਉਮਰ ਸੀ ਉਹ ਪੰਤਾਲੀ ਤੋਂ ਲੈ ਕੇ ਪੈਂਹਠ ਸਾਲ ਤੱਕ ਦੀ ਹੁੰਦੀ ਸੀ, ਪਰ ਅੱਜ ਦਾ ਜਿਹੜਾ ਦੌਰ ਹੈ, ਇਹਦੇ ਵਿੱਚ ਤੇਰਾਂ ਸਾਲਾਂ ਤੋਂ ਲੈ ਕੇ ਤੀਹ ਪੈਂਤੀ ਸਾਲਾਂ ਤੱਕ ਦੇ ਨੌਜਵਾਨ ਸਾਡੇ ਕੋਲ ਆਉਂਦੇ ਨੇ। ਬਹੁਤ ਹੀ ਇੱਕ ਇਹ ਚਿੰਤਾ ਦਾ ਵਿਸ਼ਾ ਹੈਗਾ, ਪਰ ਫਿਰ ਵੀ ਹੁਣ ਜਿਹੜਾ ਲੋਕ ਜਾਗਰੂਕ ਹੋਣ ਲੱਗੇ ਨੇ, ਨਸ਼ਾ ਮੁਕਤ ਹੋ ਰਹੇ ਨੇਗੇ ਤੇ ਬਾਕੀ ਸਪਲਾਈ ਹੈ, ਡਿਮਾਂਡ ਹੈ। ਜੇਕਰ ਅਸੀਂ ਡਿਮਾਂਡ ਨੂੰ ਬੰਦ ਕਰਦੇ ਹਾਂ ਤਾਂ ਸਪਲਾਈ ਚੇਨ ਜਿਹੜੀ ਆਪਣੇ ਆਪ ਟੁੱਟਦੀ ਹੈ। ਸੋ ਸਾਰਿਆਂ ਨੂੰ ਸਾਨੂੰ ਜਿਹੜਾ ਹੈ ਇਹਦੇ ਵਿੱਚ ਮਦਰਸ ਦਾ ਵੀ ਇੱਕ ਅਹਿਮ ਰੋਲ ਹੈ ਕਿ ਉਹ ਪਰਿਵਾਰ ਦੇ ਵਿੱਚ ਆਪਣੇ ਬੱਚੇ ਦੇ ਜਿਹੜੇ ਸਿੰਪਟਮ ਨੇ ਟਾਈਮ ਟੂ ਟਾਈਮ ਨੋਟ ਕਰਨ, ਉਹਨਾਂ ਨਾਲ ਜਿਹੜੇ ਇੱਕ ਦੋਸਤ ਵਾਲਾ ਵਿਤਕਰਾ ਕਰਨ, ਉਹਨਾਂ ਦੇ ਜਿਹੜੇ ਹੈ ਸਿੰਪਟਮਸ ਨੋਟ ਕਰਦੇ ਰਹਿਣ। ਸੋ ਹਰ ਇੱਕ ਦਾ ਆਪੋ ਆਪਣੀ ਜਗ੍ਹਾ ਤੇ ਫਰਜ਼ ਹੈ, ਚਾਹੇ ਉਹ ਮਦਰ ਹੈ, ਚਾਹੇ ਉਹ ਸਿਸਟਰ ਹੈ, ਚਾਹੇ ਉਹ ਟੀਚਰਸ ਨੇ, ਚਾਹੇ ਆਪਣੀ ਸੁਸਾਇਟੀ ਦੇ ਨੁਮਾਇੰਦੇ ਨੇ। ਜੇਕਰ ਅਸੀਂ ਸ਼ੁਰੂ ਤੋਂ ਹੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰ ਲਈਏ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੱਚਾ ਨਸ਼ਿਆਂ ਦੇ ਵਿੱਚ ਪੈ ਸਕਦਾ ਹੈਗਾ। ਸਰਕਾਰਾਂ ਨੂੰ ਆਪਾਂ ਦੋਸ਼ ਦਿੰਦੇ ਹਾਂ, ਸਟਾਰਟਿੰਗ ਤੇ ਪਰਿਵਾਰਾਂ ਵਿੱਚੋਂ ਹੀ ਹੁੰਦੀ ਹੈ। ਸੋ ਸਾਨੂੰ ਸਾਰੇ ਪਰਿਵਾਰਾਂ ਨੂੰ ਆਪੋ ਆਪਣੇ ਪਰਿਵਾਰ ਮਜ਼ਬੂਤ ਕਰਨ ਦੀ ਜ਼ਰੂਰਤ ਹੈ, ਆਪਣੇ ਬੱਚਿਆਂ ਦੇ ਉੱਪਰ ਧਿਆਨ ਦੇਣ ਦੀ ਜ਼ਰੂਰਤ ਹੈ। ਸਕੂਲ ਦੇ ਟੀਚਰਸ, ਪ੍ਰਿੰਸੀਪਲ ਖਾਸ ਤੌਰ ਤੇ ਆਪਣੀ ਕਲਾਸ ਦੇ ਵਿੱਚ ਆਪਣੇ ਸਟੂਡੈਂਟਸ ਤੇ ਨਿਗਾਹ ਰੱਖਣ। ਉਹਨਾਂ ਨੂੰ ਸਿੰਪਟਮਸ ਵੀ ਦੱਸੇ ਜਾਂਦੇ ਨੇ ਕਿ ਨਸ਼ਾ ਕਰਨ ਵਾਲਿਆਂ ਦੇ ਕੀ ਸਿੰਪਟਮ ਨੇਗੇ। ਸੋ ਇਹਨਾਂ ਦੇ ਜਿਹੜੇ ਨੇ ਚਿੰਨ੍ਹ ਦੇਖ ਕੇ ਅਸੀਂ ਜੱਜਮੈਂਟ ਕਰ ਸਕਦੇ ਹਾਂ ਜਲਦੀ ਉਹ ਨਸ਼ਾ ਮੁਕਾਉਣ ਲਈ ਭੇਜ ਸਕਦੇ ਹਾਂ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ, ਖਾਸ ਤੌਰ ਤੇ ਏਡੀਜੀਪੀ ਸਰ ਸਰਦਾਰ ਗੁਰਿੰਦਰ ਸਿੰਘ ਢਿੱਲੋ ਜੀ ਦਾ ਤੇ ਮੈਮ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। Thank you, ਸ਼ੁਕਰੀਆ।